I want to let them talk to ਆ ਜਾ ਰਹੇ ਨੇ।
ਹਾਂਜੀ।
ਇਹਨਾਂ ਦੇ ਬੱਚਾ ਪਰਿਵਾਰ।
ਫੜ ਕੇ ਫਾੜ ਤੇ ਕਿਤੇ ਆਪ ਵਾਲੇ।
You tell us what.
ਦੋ ਤਿੰਨ ਹੀ ਹੋਣਗੇ।
ਸੱਚੀ ਹੋ ਗਈ ਤੁਹਾਡੀ ਗੱਲ, ਮੈਂ ਤਾਂ ਐਵੇਂ ਹੀ। ਕਹਿੰਦੇ ਸੱਚੀ ਹੋ ਇਹ ਹੋਣੀ ਸੀ ਪਤਾ ਸਭ।
ਕੱਲ ਨਾ ਉਹਨਾਂ ਦੇ ਸਾਹਮਣੇ ਪਈ ਸੀ ਮੇਰੇ ਵਾਲੀ ਪੂਰੇ ਦੀ ਤਾਂ ਦੋ ਤਿੰਨ ਕਾਗਜ਼ ਰਹਿ ਗਏ ਜੀ ਨਾ, ਸਾਈਨ ਨਹੀਂ ਕੀਤੇ ਜੀ ਅਸੀਂ ਤਾਂ।
ਉਹਨਾਂ ਨੂੰ ਡਰ।
ਨਹੀਂ, ਚਲੋ ਉਹਦਾ ਫਾਰਮ ਦੁਬਾਰਾ ਤਿਆਰ ਕਰੋ।
ਗੱਲ ਹੈ, ਸਾਨੂੰ ਕਹਿੰਦੇ ਬਾਹਰ ਕੱਢੋ ਇਹਨੂੰ। ਅੰਦਰ ਜਾਣ ਨਹੀਂ ਦਿੱਤਾ। ਇਹ ਕੀ ਗੱਲ ਹੈ?
ਲੱਗਿਆ ਹੋਇਆ, ਬਾਹਰ ਕੱਢੋ।
ਨਹੀਂ ਚਲੇਗੀ, ਨਹੀਂ ਚਲੇਗੀ।
ਦਫ਼ਤਰਾਂ ਤੋਂ ਕਬਜ਼ਾ ਖਾਲੀ ਕਰੋ।
ਖਾਲੀ ਕਰੋ, ਖਾਲੀ ਕਰੋ।
ਦਫ਼ਤਰਾਂ ਤੋਂ ਕਬਜ਼ਾ ਖਾਲੀ ਕਰੋ।
ਖਾਲੀ ਕਰੋ, ਖਾਲੀ ਕਰੋ।
ਅਫਸਰਾਂ ਨੂੰ ਦਬਾਅ ਪਾਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
ਅਫਸਰਾਂ ਨੂੰ ਦਬਾਅ ਪਾਣਾ ਬੰਦ ਕਰੋ।
ਬੰਦ ਕਰੋ, ਬੰਦ ਕਰੋ।
We need whatever the Verma needs.
BJP ਹਾਏ ਹਾਏ।
ਹਾਏ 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 ਹਾਏ।
ਬੀਜੇਪੀ ਮੁਰਦਾ।
ਹਾਂਜੀ ਭਾਈ, ਅੱਜ ਮਿੰਨੀ ਸੈਕਟਰੀਏਟ ਪਹੁੰਚੇ ਹੋ, ਜ਼ੋਰਦਾਰ ਨਾਅਰੇਬਾਜ਼ੀ ਕੀਤੀ ਹੈ ਬੀਜੇਪੀ ਖਿਲਾਫ, ਕੀ ਗੱਲ ਹੋਈ?
ਦੇਖੋ, ਬੀਜੇਪੀ ਮਹਿਲਾਂ ਵਾਲਿਆਂ ਦੀ ਇੱਕ ਆਦਤ ਬਣ ਗਈ ਵੀ ਆਪਣੀ ਸਰਕਾਰ ਹੋਵੇ ਤੇ ਆਪਾਂ ਜੋ ਮਰਜ਼ੀ ਕਰੀਏ। ਅੱਜ ਸਿਰਫ ਭੰਡਣ ਦਾ ਕੰਮ ਕਰਨ ਆਏ ਨੇ ਇੱਥੇ। ਬੜੇ ਪਾਰਦਰਸ਼ੀ ਤਰੀਕੇ ਨਾਲ ਐਨਓਸੀ ਮਿਲੀਆਂ ਨੇ। ਐਨਓਸੀ ਦਾ ਰੌਲਾ ਪਾਇਆ, ਅਖਬਾਰਾਂ 'ਚ ਵੀ ਗਏ, ਪ੍ਰੈਸ ਕਾਨਫਰੰਸ ਵੀ ਕੀਤੀ ਕਿ ਸਾਨੂੰ ਐਨਓਸੀ ਨਹੀਂ ਮਿਲ ਰਹੀਆਂ। ਜੇ ਐਨਓਸੀ ਨਹੀਂ ਮਿਲੀ ਤੇ ਇੱਥੇ ਫਾਰਮ ਕਿਵੇਂ ਆ ਗਏ ਭਰਨ ਲਈ? ਫਾਰਮ ਐਨਓਸੀ ਲੈਣ ਦੇ ਬਾਵਜੂਦ ਤੋਹਮਤ ਲਾਉਣੀ ਕਿ ਸਰਕਾਰ ਸਾਨੂੰ ਐਨਓਸੀ ਨਹੀਂ ਦੇ ਰਹੀ। ਇੱਥੇ ਆ ਕੇ ਫਾਰਮ ਭਰਨ ਆਏ, ਤੁਸੀਂ ਲੇਟ ਹੋ, ਪੀਸੀ ਪਹਿਲਾਂ ਕਰਨ ਲੱਗ ਗਏ। ਇੱਥੇ ਆਏ ਜਦੋਂ ਫਾਰਮ ਭਰਨ ਜਾ ਰਹੇ ਨੇ ਤੇ ਆਪਣੇ ਹੀ ਬੰਦਿਆਂ ਤੋਂ ਫਾਰਮ ਫੜਵਾ ਲਏ, ਕਿਉਂਕਿ ਮਾਹੌਲ ਖਰਾਬ ਕਰਨ ਦੇ ਤਰੀਕੇ ਨਾਲ ਉਹਨਾਂ ਦਾ ਇੱਕ ਵਿਉਂਤਬੱਧ ਤਰੀਕੇ ਨਾਲ ਇਹ ਕੰਮ ਕੀਤਾ। ਆਪ ਪ੍ਰੀ ਪਲਾਨਡ ਇੱਕ ਮੈਂ ਕਹਾਂ ਸਕ੍ਰਿਪਟਡ ਉਹਨਾਂ ਨੇ ਅੱਜ ਐਪੀਸੋਡ ਕੀਤਾ। ਆਪਣੇ ਹੀ ਬੰਦੇ ਤੋਂ ਆਪਣੇ ਕਿਸੇ ਬੰਦੇ ਨੂੰ ਬੁਲਾ ਕੇ ਫਾਰਮ ਫੜਵਾ ਤੇ ਰੌਲਾ ਪਾ ਤੇ ਸਾਡੇ ਫਾਰਮ ਫਾੜੇ ਜਾ ਰਹੇ। ਅਸੀਂ ਫਾਰਮ ਭਰਨ ਲਈ ਜਾ ਰਹੇ ਸੀ, ਹਾਲੇ 2:55 ਮਿੰਟ ਹੋਏ ਨੇ ਤੇ ਸਾਨੂੰ ਅਫਸਰਾਂ ਨੇ ਕਹਿਤਾ 5 ਮਿੰਟ 'ਚ ਤੁਹਾਡੇ ਫਾਰਮ ਨਹੀਂ ਹੋਣੇ, ਕਿਉਂਕਿ ਬੰਦੇ ਜ਼ਿਆਦਾ ਹੋ। ਕਿਉਂਕਿ ਸਾਡੀ ਪਾਰਟੀ ਨੇ ਜਿਹੜੀਆਂ ਟਿਕਟਾਂ ਲੇਟ ਕੀਤੀਆਂ ਸੀ ਅਨਾਉਂਸ, ਲੇਟ ਹੋਣ ਤੋਂ ਬਾਅਦ ਅਸੀਂ ਜਦੋਂ ਫਾਰਮ ਭਰਨ ਲਈ ਆ ਰਹੇ ਹਾਂ ਤੇ ਟਾਈਮ ਓਬਵੀਅਸਲੀ 5 ਮਿੰਟ ਰਹਿੰਦੇ ਸੀ ਕਿ ਉਹਨਾਂ ਨੇ ਸਾਨੂੰ ਮਨਾ ਕਰਤਾ। ਪਰ ਰਵਨੀਤ ਬਿੱਟੂ ਕਿਉਂਕਿ ਸੈਂਟਰ ਦਾ ਮਿਨਿਸਟਰ ਹੈ ਮਹਾਰਾਣੀ ਸਾਹਿਬ, ਸਾਰੀ ਟੀਮ ਲੈ ਕੇ ਇੱਥੇ ਪਹੁੰਚ ਗਏ, ਅੰਦਰ ਆਰਓ ਦੇ ਕਮਰੇ ਚਲੇ ਗਏ। ਤੇ ਸਾਡਾ ਵਿਰੋਧ ਇਹੀ ਹੈ ਵੀ ਉਹ ਤੁਸੀਂ ਜੇ ਸਾਨੂੰ ਰੋਕਿਆ, ਦੇਖੋ ਟਾਈਮ ਸਾਰਿਆਂ ਲਈ ਇਕੁਅਲ ਹੈ। ਸਾਰੇ ਇੱਥੇ ਸਾਰੇ ਕੋਈ ਆਮ ਆਦਮੀ ਪਾਰਟੀ ਤੋਂ, ਕਾਂਗਰਸ ਤੋਂ, ਆਜ਼ਾਦ, ਅਕਾਲੀ ਦਲ, ਸਾਰਿਆਂ ਨੇ ਆ ਕੇ ਭਰਨਾ ਹੈ, ਸਾਰੇ ਭਰਨਾ ਹੈ। ਜੇ 3 ਵਜੇ ਦਾ ਟਾਈਮ ਸਾਡੇ ਲਈ ਹੈ ਤੇ ਉਹਨਾਂ ਲਈ ਵੀ ਇਹੀ ਟਾਈਮ ਹੈ, ਤਾਂ ਉਹ ਕਿਵੇਂ ਜਾ ਸਕਦਾ? ਅਨਡਿਊ ਫੈਕਟਰ ਕੋਈ ਨਹੀਂ ਕਿਸੇ ਲਈ ਚੱਲੇਗਾ।
ਉਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਤੁਸੀਂ ਗੁੰਡਾਗਰਦੀ ਕਰ ਰਹੇ, ਕਹਿੰਦੇ ਜ਼ਿਲ੍ਹਾ ਪ੍ਰਧਾਨ ਦੇ ਘਰੇ ਰਾਤ ਜਾ ਕੇ ਹੰਗਾਮਾ ਕਰਵਾਇਆ ਗਿਆ।